ਮੈਂ ਕਿਹਾ ਭਰਾਵਾ ਬਸ ਕੀ ਕਰੀ ਜਾਂਦੇ ਨੇ ਭਾਈ।
ਇੰਨੇ ਕੁ ਵਾਈਟ ਕਰਾ ਦੀ ਮੈਨੂੰ।
ਵਾਈਟ, ਵਾਈਟ, ਵਾਈਟ ਵਾਸਤੇ।
ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪੂਰੀਆਂ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਡੇ ਨਗਰ ਦੇ ਵਿੱਚ ਇਸ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਬਹੁਤ ਬਹੁਤ ਲੱਖ ਲੱਖ ਵਧਾਈਆਂ। ਸੋ ਬੜੀ ਖੁਸ਼ੀ ਹੈ, ਅੱਜ ਅਸੀਂ ਸਾਰਾ ਪਰਿਵਾਰ, ਆਪਣਾ ਨਗਰ ਇਕੱਠੇ ਹੋ ਕੇ ਗੁਰਪੁਰਬ ਮਨਾ ਰਹੇ ਹਾਂ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਅਸੀਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਹੋਰ ਵੀ, ਇਸ ਤੋਂ ਵੀ ਵੱਡਾ, ਅੱਛਾ, ਸੁੱਚਾ ਇਹ ਗੁਰਪੁਰਬ ਮਨਾਉਣਾ ਚਾਹੀਦਾ ਹੈ। ਸਾਰੇ ਪਰਿਵਾਰਾਂ ਵੱਲੋਂ, ਨੌਜਵਾਨਾਂ ਵੱਲੋਂ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲਿਆ ਹੈ। ਸੋ ਕੇਕ ਦੀ ਰਸਮ ਅੱਜ ਪਹਿਲੀ ਵਾਰ ਹੋਈ ਆ, ਤੋ ਅਸੀਂ ਆਸ਼ਾ ਕਰਦੇ ਹਾਂ ਕਿ ਅੱਗੇ ਤੋਂ ਹਰ ਸਾਲ ਇਸੇ ਤਰ੍ਹਾਂ ਕੇਕ ਦੀ ਸੇਵਾ ਹੁੰਦੀ ਰਹੇਗੀ। ਸੋ ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਜਵਾਨਾਂ ਨੇ, ਜਿਨ੍ਹਾਂ ਪਰਿਵਾਰਾਂ ਨੇ ਇਹ ਉਪਰਾਲਾ ਕੀਤਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਤਰੱਕੀ ਬਖਸ਼ੇ। ਲਓ, ਉਹਨਾਂ ਦੇ ਨਾਂ ਦਾ ਇੱਕ ਜੈਕਾਰਾ ਬੋਲੋ, ਜੋ ਬੋਲੇ ਸੋ ਨਿਰਭੈ। ਲਓ ਜੀ ਸਾਹਿਬ।
ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ,
ਭੋਗ ਵੀ ਪਾਉਣਾ।